ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਯੋਗ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਆਪਣੀ ਖਰੀਦਦਾਰੀ ਕਰਿਓ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਆ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਪਹੁੰਚੇ ਹਾਂ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਡਾਕਟਰ ਅਸ਼ਵਨੀ ਸ਼ਾਹ ਜੀ ਦੇ ਕੋਲ। ਹਰ ਵਾਰ ਦੀ ਤਰ੍ਹਾਂ ਅੱਜ ਇੱਕੋ ਹੀ ਵੈੜ ਰਹਿ ਗਈ ਆ, ਚੰਗੀ ਕੋਕਾ ਪੀਸ ਸੱਜਣੋ, ਕ੍ਰੋਸ ਅੰਗ ਦੇ ਵਿੱਚ ਆ। ਤੇ ਸ਼ਾਮ ਦਾ ਟਾਈਮ ਹੋ ਗਿਆ ਏ, ਸਤਿਗੁਰ ਦੀ ਗੁਰੂ ਮਹਾਰਾਜ ਦੀ ਰਹਿ ਰਾਤ ਦਾ ਟਾਈਮ ਹੋ ਗਿਆ ਏ, ਤੇ ਸੋਚਿਆ ਕਿ ਥੋੜਾ ਜਲਦੀ ਵੀਡੀਓ ਬਣਾ ਲਈਏ, ਗੁਰਬਾਣੀ ਚੱਲ ਰਹੀ ਆ। ਤੇ ਆਓ ਕਰੀਏ ਗੱਲਬਾਤ, ਜਾਇਜ਼ ਕੀਮਤ ਦੇ ਵਿੱਚ ਤੁਹਾਨੂੰ ਖਰੀਦਦਾਰੀ ਕਰਾਈਏ। ਤੇ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ, ਕਿੱਦਾਂ ਠੀਕ ਜੇ?
ਸਤਿ ਸ਼੍ਰੀ ਅਕਾਲ ਬਾਬਾ ਜੀ, ਜੀ ਆਇਆਂ ਨੂੰ ਜੀ। ਆ ਸਭ ਜੈ ਜੈਕਾਰ, ਚੜ੍ਹਦੀ ਕਲਾ ਜੀ।
ਓਕੇ ਰਿਪੋਰਟਾਂ। ਚਲੋ ਸੰਧਿਆ ਦਾ ਟਾਈਮ ਹੋ ਗਿਆ, ਮਹਾਰਾਜ ਦੀ ਬਾਣੀ ਚੱਲ ਪਈ ਹੈ।
ਹਾਂਜੀ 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 ਹਾਂਜੀ
ਸਤਿਗੁਰ ਦੇ ਆਸਰੇ ਉੱਡੇ ਫਿਰਦੇ ਆ, ਉਹਨੇ ਉੜਦੇ ਆਸਰੇ ਤੇਰੇ ਰੱਖੀ ਚਰਨਾਂ ਦੇ ਨੇੜੇ, ਆਖਦੇ ਤੇ ਨਹੀਂ।
ਹਾਂਜੀ, ਮਹਾਰਾਜ ਦਾ ਸਭ ਨੂੰ ਆਸਰਾ। ਬਿਲਕੁਲ ਜੀ,
ਹਰ ਵੇਲੇ ਅਰਦਾਸ ਆ, ਹਰ ਇੱਕ ਦਾ ਭਲਾ ਕਰੇ ਸਤਿਗੁਰੂ।
ਬਿਲਕੁਲ
ਜੋ ਵੀ ਆਪਣਾ ਸੰਧੂ ਬਦਰਪੁਰੀਏ ਨਾਲ ਜੁੜਿਆ ਚੈਨਲ ਨਾਲ, ਹਰ ਇੱਕ ਦਾ ਮਹਾਰਾਜ ਭਲਾ ਕਰੀ, ਠੀਕ ਹੈ ਨਾ?
ਬਿਲਕੁਲ ਜੀ, ਬਿਲਕੁਲ
ਹਾਂ, ਤੇ ਹੋਰ ਕਿਰਪਾ।
ਬਿਲਕੁਲ।
ਐਡਰੈਸ ਨੋਟ ਕਰੋ।
ਦਸ ਪਿੰਡ ਆਪਣਾ ਖੇਮਕਰਨ ਜੀ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਜੈ। ਠੀਕ ਆ, ਠੀਕ ਆ,
ਹਾਂਜੀ, ਤੇ ਮੋਬਾਈਲ ਜਿਹੜਾ ਆਪਣਾ ਹੈਗਾ ਜੀ ਇਕਿਆਸੀ ਛਿਆਨਵੇਂ ਨੱਬੇ ਇੱਕੀ ਵੀਹ।
ਹੂੰ ਜੈ, ਠੀਕ ਆ।
ਹਾਂਜੀ,
ਤੇ ਗੱਲ ਕਰੀਏ ਇਹਦੇ ਪਹਿਲੇ ਸੂਏ ਦੀ ਤੇ ਦੂਜੇ ਦੀ ਗੱਲ ਕਰੀਏ।
ਇਹ ਪਹਿਲਣ ਜੇ ਬਾਬਾ ਜੀ। ਹਾਂਜੀ ਹਾਂਜੀ ਬਾਬਾ।
ਪਹਿਲਣ ਪਲੂਣੀ ਆ, ਵਾਹ ਕਿਆ ਬਾਦਸ਼ਾਹ, ਸਿਰਾ ਹੀ ਆ ਜੀ, ਕੱਢ ਕੇ ਲਿਆਂਦੀ ਹੈ।
ਕੱਦ ਵੇਖੋ ਤੇ ਵਜਨ, ਵਜਨ ਵੇਖੋ ਤੇ ਥਣ ਵੇਖੋ।
ਹੂੰ ਆਖਰੀ ਤਰੀਫ ਬਣਦੀ ਆ। ਤੇ ਬਾਕੀ ਢਿੱਲ ਢੁੱਲ ਬੜੀ ਪਈ, ਇੱਕ ਵਿਖਾਈਏ ਫੜ ਫੁੜ ਕੇ।
ਲਓ।
ਤੇ ਟਾਈਮ ਕਿੰਨਾ ਕੁ ਲੈ ਜੂ ਸ਼ਾਹ ਜੀ?
ਬਾਬਾ ਜੀ, ਮਤਲਬ ਕਿ ਪੰਜ ਸੱਤ ਦਿਨ ਤਾਂ ਲੈਂਦੀ ਆ, ਅੰਦਾਜ਼ਾ ਹੀ ਆ, ਦਿਹਾੜੀ ਪਹਿਲਾਂ ਵੀ ਹੋ ਸਕਦਾ, ਮਗਰੋਂ ਵੀ ਹੋ ਸਕਦੀ ਆ।
ਹੂੰ ਠੀਕ ਆ। ਲਓ ਜੀ ਸੱਜਣੋ, ਬਹੁਤ ਸੋਹਣੀ ਆ ਵੈੜ, ਪਹਿਲਣ ਸੂਆ ਹੀ ਆ, ਪਹਿਲਾ ਪਲੂਣੀ ਆ। ਤੇ ਥਣ ਦੀ ਜੇ ਸਪੇਸ ਪੂਸ ਚੰਗੀ, ਵਿਰਲ ਵੁਰਲ ਚੰਗੀ ਆ, ਆਰਡਰ ਕੁਆਲਿਟੀ ਚੰਗੀ ਤਿਆਰ ਕੀਤੀ ਆ। ਤੋਹਫਾ ਵਛੀ ਹਨਾ, ਪੂਰੀ ਜਿੰਦ ਜਾਨ ਵਾਲੀ ਆ।
ਮੈਂ ਨਾ ਕੱਦ ਵੇਖੋ ਤੇ ਚਮੜੀ ਵੇਖੋ,
ਵਾਹ ਵਾਹ ਵਾਹ, ਲਿਸ਼ਕਦੀ ਪਈ ਹਨਾ, ਪੂਰੀ ਲਿਸ਼ਕਦੀ ਆ।
ਚਮੜੀ ਵੇਖੋ ਬਾਬਾ ਜੀ, ਅੱਜ ਹੀ ਆਈ ਅਜੇ।
ਅੱਛਾ ਅੱਜ ਹੀ ਆਈ ਆ।
ਹਾਂਜੀ, ਅੱਜ ਹੀ ਆਈ
ਨਹੀਂ ਸੋਹਣੀ ਆ ਵੱਛੀ ਤੇਰੀ, ਸਿਰਾ ਓਕੇ ਰਿਪੋਰਟ ਹਨਾ। ਕਿਆ ਬਾਤ ਹੈ, ਜੀਂਦੀ ਰਵੇ ਹਨਾ, ਬਹੁਤ ਸੋਹਣੀ ਕਰਮਾਂ ਵਾਲੀ। ਲਓ ਜੀ ਥਾਨ ਸੱਜਣੋ ਚੈੱਕ ਕਰੋ, ਬਣ ਜਾਣਾ ਅਜੇ ਨਾ ਚੌਂ ਪੰਜਾਂ ਦਿਨਾਂ ਦੇ ਵਿੱਚ ਵਿੱਚ ਬੇਅੰਤ ਬੇਅੰਤ ਬਣੇਗੀ, ਇਦਾਂ ਹੀ ਗੱਲ ਹੈ, ਬੇਅੰਤ ਗੱਫੇ ਦੇ ਕੇ ਜਾਏਗੀ ਹਨਾ।
ਬਾਬਾ ਜੀ, ਬੇਅੰਤ ਬਣੇਗੀ ਗਾਂ। ਮਹਾਰਾਜ ਕਿਰਪਾ ਕਰੂ।
ਤੇ ਰੇਟ ਕਿੰਨਾ ਕਰ ਦਈਏ?
ਚਲੋ ਬਾਬਾ ਜੀ, ਪੈਂਹਠ ਹਜ਼ਾਰ ਦੀ ਵੈੜ ਜਿਹੜੀ ਦੇ ਦਾਂਗੇ, ਬਿਲਕੁਲ ਜਾਇਜ਼।
ਜੈ।
ਆਪਾਂ ਕੋਈ ਸੱਤਰ ਨਹੀਂ, ਕੋਈ ਨੱਬੇ ਨਹੀਂ, ਕੋਈ ਇੱਕ ਦਸ ਨਹੀਂ, ਇੱਕੋ ਹੀ ਗੱਲ, ਜਿੰਨੇ ਦੀ ਚੀਜ਼ ਆ
ਅੱਛਾ, ਪਰ ਇੱਕ ਮਾਨ ਪਿਆਰ ਕਰ ਦੋ ਸਾਡਾ ਤਿੰਨ ਕੁ ਹਜ਼ਾਰ ਦਾ ਹੀ।
ਉਹ ਕਰ ਦਿਆਂਗੇ।
ਨਹੀਂ, ਹਜ਼ਾਰ ਰੁਪਈਆ ਛੱਡ ਦਿਆਂਗੇ।
ਬਾਹਠ ਦੀ ਕਰ ਦਿਓ, ਹਾਂ ਤੇ ਨਾ ਹੀ ਇੱਕ ਸੌ ਰੁਪਈਆ ਛੋੜ ਕਰਨੀ ਜੀ ਸਿਰਫ।
ਚਲੋ ਬਾਬਾ ਜੀ ਕਰ ਦਿਓ ਜੀ ਆਇਆਂ ਨੂੰ ਜੀ, ਕੋਈ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਨੂੰ ਰੋਟੀ ਦੇ।
ਠੀਕ ਆ, ਜੈ ਜੈ ਕਾਰਾ ਕਰ ਦਿਓ ਜੈ। ਠੀਕ ਆ, ਲਓ ਸੱਜਣੋ, ਓਕੇ ਰਿਪੋਰਟ ਆ ਤੇ ਜਿਹੜੀ ਬਾਹਠ ਹਜ਼ਾਰ ਦੇ ਵਿੱਚ ਇਹ ਵੱਛੀ ਮਿਲ ਜੂਗੀ, ਵੱਛੀ ਸੋਹਣੀ ਆ। ਬੇਨਤੀ ਕਰਦੇ ਆ ਤੁਹਾਨੂੰ ਤੇ ਲਓ ਜੀ, ਕੀ ਬਾਤ ਹੈ।
ਥਾਣ ਵੇਖੋ ਬਾਬਾ ਜੀ ਨਾਲੇ ਤੇ ਨਾਲੇ
ਲਓ ਜੀ, ਵੱਛੀ ਸੋਹਣੀ ਸੱਜਣੋ
ਫੋਨ ਆਉਂਦਾ ਇੱਕੋ ਮਿੰਟ,
ਤੇ ਕੀ ਬਾਤ, ਸੋਹਣੀ ਹੈ ਵੱਛੀ ਸਿਰਾ। ਲਓ ਜੀ, ਕਰ ਲਓ ਦਰਸ਼ਨ ਤੇ ਖਰੀਦਦਾਰੀ ਸੱਜਣੋ ਕਰਿਓ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।
ਪੰਜ ਛੇ ਦਿਨ ਬਾਬਾ ਜੀ ਲੈਂਦੀ ਜੇ।
ਰੱਬ ਰਾਖਾ, ਸਤਿ ਸ਼੍ਰੀ ਅਕਾਲ।